ਅਵਤਾਰ ਸਿੰਘ ਸਨ of ਪਿਆਰਾ ਸਿੰਘ, ਸੇਖੂ, ਪਿੰਡ ਸੇਖੂਪੁਰ ਕਲਾਂ।
ਕੀ ਘਟਨਾ ਹੋਈ ਹੈ ਜੀ?
ਘਟਨਾ ਇਹ ਹੋਈ ਹੈ, ਪ੍ਰਦੀਪ ਸਿੰਘ ਦੀਪੂ, ਪਿੰਡ ਜਗਤੌਲੀ, ਪਿੰਡ ਇਹਦੇ ਬੜਿਆ ਚੱਕ ਨਾਨਕੇ ਸੀ। ਰੁਪਿੰਦਰ ਸਿੰਘ ਇਹਦਾ ਮਾਮਾ ਜੀ, ਸਾਡੇ ਘਰਾਂ ਦੇ ਵਿੱਚੋਂ ਸਾਡਾ ਵੀ ਭਾਣਜਾ ਲੱਗਦਾ ਸੀ। ਮੈਨੂੰ ਇਹ ਝਾਂਸਾ ਦੇ ਕੇ ਵੀ ਅਸੀਂ ਅਮਰੀਕਾ ਦਾ ਕੰਮ ਕਰਦੇ ਹਾਂ, ਪਹਿਲਾਂ ਅਸੀਂ 35-40 ਮੁੰਡੇ ਪਹਿਲਾਂ ਭੇਜਤੇ, ਟਰੁੱਪ ਬਾਈ ਟਰੁੱਪ ਭੇਜਦੇ ਹਾਂ। ਸਾਡੀ ਭੈਣ, ਸਾਡਾ ਜੀਜਾ ਜੀ, ਅਸੀਂ ਰਲ ਮਿਲ ਕੇ ਇਹ ਕੰਮ ਕਰਦੇ ਹਾਂ ਵੀ ਅਸੀਂ 31 ਲੱਖ ਨਾਲ ਮੇਰੀ ਸੌਦਾ ਹੋਇਆ, ਉਹਦੇ ਵਿੱਚੋਂ ਮੈਂ ਚੈੱਕਾਂ ਦੇ ਰਾਹੀਂ 22,80,000 ਰੁਪਈਆ ਦੇਤਾ ਸੀ।
ਕਿਹੜੀ ਬੈਂਕ 'ਚ ਪਾਏ?
ਬੈਂਕਾਂ Axis bank, SBI bank, DCB bank ਤੋਂ ਮੈਂ ਬਾਈ ਚੈੱਕ ਸਾਰੇ ਪੈਸੇ ਇਹਦੇ ਅਕਾਊਂਟ 'ਚ ਪਾਏ ਨੇ।
ਬੈਂਕ ਰਾਹੀਂ ਦਿੱਤੇ ਜੀ?
ਹਾਂਜੀ।
ਬੈਂਕ ਰਾਹੀਂ ਦਿੱਤੇ ਨੇ?
ਬੈਂਕ ਰਾਹੀਂ ਸਾਰੇ ਪੈਸੇ ਮੈਂ ਦਿੱਤੇ ਆ ਜੀ।
ਟੋਟਲ ਕਿੰਨੇ ਦਿੱਤੇ?
ਟੋਟਲ ਹੈਗਾ 22,80,000 ਰੁਪਈਆ ਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਾਬਕਾ ਫੌਜੀ ਵੀ ਹਾਂ, ਖੇਤੀਬਾੜੀ ਵੀ ਮੈਂ ਕਰਦਾ।
ਝਾਂਸੇ 'ਚ ਕਿਉਂ ਆ ਗਏ ਤੁਸੀਂ?
ਝਾਂਸੇ 'ਚ ਇਹ ਆ ਗਏ, ਮੈਨੂੰ ਨੇ ਯਕੀਨ ਦਿਵਾਇਆ ਵੀ ਮੇਰਾ ਸਾਰਾ ਪਰਿਵਾਰ, ਮੇਰੇ ਰਿਸ਼ਤੇਦਾਰ ਅਮਰੀਕਾ 'ਚ ਨੇ, ਵੀ ਉਹ ਇਹ ਕੰਮ ਕਰਦੇ ਨੇ, ਸਾਰਾ ਕੁਛ ਸਾਡਾ ਉੱਥੋਂ ਹੀ ਸੈੱਟ ਕਰਾਵਾਂਗੇ। ਉੱਥੇ ਵੀਡੀਓ ਕਾਲ 'ਤੇ ਅਸੀਂ ਸਾਨੂੰ ਟੈਲੀਫੋਨ 'ਤੇ ਇਹਦੀ ਭੈਣ ਨਾਲ ਜੀਜੇ ਨਾਲ ਗੱਲ ਵੀ ਕਰਾਈ ਆ ਅਤੇ ਸਾਨੂੰ ਯਕੀਨ ਹੋ ਗਿਆ ਵੀ ਇਹ ਕੰਮ ਕਰਦੇ ਨੇ, ਵੀ ਅਸੀਂ ਉੱਥੇ ਜਾ ਕੇ ਸੈਟਲਮੈਂਟ ਵੀ ਕਰਾਵਾਂਗੇ, ਜੋ ਵੀ ਹੈ ਤੁਹਾਡੇ ਕਾਗਜ਼ ਪੱਤਰ ਅਸੀਂ ਖੁਦ ਕਰਾਂਗੇ। ਉੱਥੋਂ ਏਅਰਪੋਰਟ ਤੋਂ ਅਸੀਂ ਖੁਦ ਆ ਕੇ ਇਹ ਸਾਡੇ ਜੀਜਾ ਜੀ ਅਤੇ ਭੈਣ ਜੀ ਲੈ ਕੇ ਜਾਣਗੇ।
ਕਿਹਨੂੰ ਭੇਜਣਾ ਸੀ ਤੁਸੀਂ?
ਮੈਂ ਆਪਣੀ ਨੂੰਹ ਸਿਮਰਨਜੀਤ ਕੌਰ, ਮੇਰਾ ਬੇਟਾ ਰਮਨਦੀਪ ਸਿੰਘ ਨੂੰ ਬਾਹਰ ਭੇਜਣਾ ਸੀ।
ਤੇ ਫਿਰ ਹੁਣ ਕੀ ਹੋਇਆ ਜੀ?
ਹੁਣ ਇਸ ਤਰ੍ਹਾਂ ਹੋਇਆ, ਮੈਂ ਬਹੁਤ ਇਹਦੇ ਘਰੇ ਵੀ ਗਿਆ, ਮੈਨੂੰ 6 ਲੱਖ ਰੁਪਈਆ ਦੇਤਾ ਇਹਨਾਂ ਨੇ। ਫਿਰ ਇੱਕ ਦੋ ਵਾਰ ਮੈਂ ਹੋਰ ਚੱਕਰ ਮਾਰੇ, ਮੈਂ ਤੜਲ ਸਰਪੰਚ ਸਾਹਿਬ ਕੋਲ ਵੀ ਗਿਆ, ਮੈਂ ਇਹਦੇ ਰਿਸ਼ਤੇਦਾਰਾਂ ਕੋਲ ਵੀ ਗਿਆ, ਕਿਸੇ ਨੇ ਕੋਈ ਰਾਹ ਨਹੀਂ ਦਿੱਤਾ। ਫਿਰ ਇਹਦੇ ਪਿਓ ਨਾਲ ਮੈਂ ਗੱਲ ਵੀ ਕਰੀ ਆ ਟੈਲੀਫੋਨ 'ਤੇ ਮੇਰੇ ਭਾਈ ਨੇ, ਪਰ ਇਹ ਮੈਨੂੰ ਇਹਦਾ ਪਿਓ ਮੈਨੂੰ ਗਲਤ ਬੋਲਦਾ ਰਿਹਾ ਵੀ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਆਹ ਇਸ ਤਰ੍ਹਾਂ ਬੋਲਦਾ ਰਿਹਾ। ਮੈਨੂੰ ਫਿਰ ਚੰਗਾ ਨਹੀਂ ਲੱਗਿਆ ਹੈਗਾ। ਮੈਂ ਸਾਰੇ ਕੁਛ ਕਰਕੇ ਫਿਰ ਮੈਂ ਪ੍ਰਸ਼ਾਸਨ SSP Malerkotla ਨੂੰ ਐਪਲੀਕੇਸ਼ਨ ਦਿੱਤੀ। ਉਹ DSP Gurdev Singh ਕੋ ਮਾਰਕ ਹੋਈ। 25-30 ਦਿਨ ਉਹਨਾਂ ਨੇ ਇਨਕੁਆਰੀ ਕੀਤੀ। ਇਨਕੁਆਰੀ ਕਰਨ ਤੋਂ ਬਾਅਦ ਦੁਬਾਰੇ SSP ਕੋ ਐਪਲੀਕੇਸ਼ਨ ਮਾਰਕ ਹੋ ਕੇ FIR ਲਈ ਵਾਪਸ ਭੇਜਤੀ।
ਹੁਣ FIR ਹੋ ਗਈ ਜੀ?
FIR ਹੋ ਗਈ ਜੀ, 20 ਤਰੀਕ ਨੂੰ FIR ਹੋਈ ਆ।
118।
FIR number 118।
ਧਾਰਾ ਕਿੰਨੀ ਲੱਗੀ?
ਧਾਰਾ 420।
ਤੇ ਹੁਣ ਕੀ ਮੰਗ ਕਰਦੇ?
ਹੁਣ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗਦੇ ਹਾਂ, SSP ਸਾਹਿਬ ਤੋਂ, ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਬਾਕੀ ਰਹਿੰਦੇ ਪੈਸੇ ਸਾਨੂੰ ਵਾਪਸ ਦਵਾਏ ਜਾਣ ਜੀ।
ਜਿਹੜੇ ਬਾਕੀ ਰਹਿੰਦੇ ਨਾਲੇ ਜਿਹੜੇ ਬਾਕੀ
ਕੋਈ ਮੰਗ ਵੀ ਕਰਦੇ ਕੋਈ?
ਮੰਗ ਵੀ ਕਰਦੇ ਹਾਂ ਲੋਕਾਂ ਨੂੰ, ਅਹਿਮਦਗੜ੍ਹ, ਲੁਧਿਆਣਾ ਨੂੰ, ਮਲੇਰਕੋਟਲਿਆਂ ਨੂੰ, ਇਹ ਬੰਦਾ ਜੀ ਲੋਕਾਂ ਨਾਲ ਠੱਗੀਆਂ ਮਾਰਦਾ, ਪੁਲਿਸ ਵਿੱਚ ਭਰਤੀ ਕਰਾਉਣ ਦਾ, ਲੋਕਾਂ ਨਾਲ ਗੁੰਮਰਾਹ ਕਰਕੇ ਪੈਸੇ ਹੜੱਪ ਕਰਦਾ। ਇਹਨੇ ਲਗਭਗ 1 ਕਰੋੜ ਦੀ ਲੋਕਾਂ ਨਾਲ ਠੱਗੀ ਮਾਰੀ ਆ। ਇਹ ਗੱਲ ਪਿੰਡ ਵਾਲਿਆਂ ਨੂੰ ਵੀ ਪਤਾ, ਜਗਤੌਲੀ ਵਾਲਿਆਂ ਨੂੰ ਵੀ।
ਗ੍ਰਿਫਤਾਰੀ ਦੀ ਮੰਗ ਕਰਦੇ ਹੋ?
ਅਸੀਂ ਹੁਣ ਇਹਦੀ ਗ੍ਰਿਫਤਾਰੀ ਦੀ ਮੰਗ ਕਰਦੇ ਹਾਂ। ਪ੍ਰਸ਼ਾਸਨ, ਪੁਲਿਸ ਇਹਦੇ ਘਰੇ ਰੇਡ ਵੀ ਮਾਰਨ ਗਈ ਸੀ, ਪਰ ਇਹ ਭਗੌੜਾ।
ਜਿਹੜੇ ਬਾਕੀ ਰਹਿੰਦੇ ਨੇ ਉਹ ਵੀ ਸ਼ਾਮਲ ਕੀਤੇ ਜਾਣ।
ਹਾਂ, ਕਿਹੜੇ ਬਾਕੀ ਇਹਦੇ ਫਾਦਰ, ਜੀਜਾ, ਭੈਣ, ਇਹਦੀ ਘਰ ਵਾਲੀ, ਇਹਨਾਂ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਜਲਦੀ ਜਲਦ ਇਹਨਾਂ ਦਾ ਪਰਚਾ ਦਰਜ ਕਰਕੇ ਇਹਨਾਂ ਦੀ ਗ੍ਰਿਫਤਾਰੀ ਦਾ ਆਰਡਰ ਹੋਵੇ ਜੀ। ਮੈਂ ਫੌਜ ਦੇ ਵਿੱਚ 19 ਸਾਲ ਨੌਕਰੀ ਕਰਕੇ ਆਇਆ। ਮੈਂ ਰੁਪਈਆ ਰੁਪਈਆ ਜੋੜ ਕੇ ਇਕੱਠੇ ਕਰਕੇ ਬੈਂਕ ਤੋਂ ਕੁਛ ਮੈਂ ਲੋਨ ਲਿਆ, ਕੁਛ ਮੈਂ ਸੋਨਾ ਧਰ ਕੇ ਲੋਨ ਲਿਆ। ਇਹਨੂੰ ਮੈਂ 22,80,000 ਰੁਪਈਆ ਇਕੱਠਾ ਕਰਕੇ ਦਿੱਤਾ, ਪਰ ਇਸ ਬੰਦੇ ਨੇ ਕੋਈ ਰਿਸ਼ਤੇਦਾਰੀ ਦੇ ਨਹੀਂ, ਕੋਈ ਘਰ ਦਾ ਨਹੀਂ, ਕੋਈ ਕੁਛ ਨਹੀਂ, ਉਲਟ ਮੈਨੂੰ ਇਹ ਧਮਕੀਆਂ ਦੇਣ ਲੱਗ ਗਿਆ। ਕਹਿੰਦਾ ਮੈਂ ਤੇਰੇ 'ਤੇ MLR ਕਟਾਊਂਗਾ, ਪੁਲਿਸ ਦੇ ਮੇਰੇ ਬਾਹਰ 100 ਬੰਦਾ ਖੜ੍ਹਾ, ਅਤੇ ਫਿਰ ਕਹਿੰਦਾ ਮੈਂ ਜੋ ਕਰਨਾ ਕਰ ਲਿਓ, ਤੇਰੇ ਪੈਸੇ ਮੈਂ ਤੇਰੇ 'ਤੇ ਲਾਊਂਗਾ।
ਤੇ
ਮੈਨੂੰ ਡਰ ਆ ਜੀ ਮੇਰੇ 'ਤੇ ਕੱਲ੍ਹ ਨੂੰ ਮੇਰਾ ਅਟੈਕ ਵੀ ਕਰ ਸਕਦਾ, ਕਾਨੂੰਨੀ ਕਾਰਵਾਈ ਮੇਰੇ 'ਤੇ ਹੋਣੀ ਚਾਹੀਦੀ ਹੈ। ਕੱਲ੍ਹ ਨੂੰ ਮੇਰਾ ਪਰਿਵਾਰ 'ਤੇ ਕਰਤਾ ਜਾਂ ਕਿਸੇ ਹੋਰ 'ਤੇ ਵੀ ਕਰਦਾ, ਮੈਨੂੰ ਇਹ 'ਤੇ ਖਤਰਾ। ਇਹ ਬੰਦਾ ਨਸ਼ੇ ਪੱਤਿਆਂ ਨਾਲ, ਨਸ਼ੇੜੀਆਂ ਨਾਲ ਲੈ ਕੇ ਮੈਨੂੰ ਧਮਕੀਆਂ ਦਿੰਦਾ।
ਅਵਤਾਰ ਸਿੰਘ ਪੁੱਤਰ ਪਿਆਰਾ ਸਿੰਘ ਵਾਸੀ ਸੇਖੂਪੁਰਾ ਕਲਾਂ ਨੇ ਇੱਕ ਦਰਖਾਸਤ ਸ੍ਰੀਮਾਨ SSP ਸਾਹਿਬ Malerkotla ਦੇ ਇੱਕ ਦਰਖਾਸਤ ਨੰਬਰ 1112 ਪੀ ਮਿਤੀ 20/8/2024 ਨੂੰ ਦਿੱਤੀ ਸੀ, ਜਿਸ ਦੀ ਪੜਤਾਲ DSP ਸਾਹਿਬ Malerkotla ਵੱਲੋਂ ਕੀਤੀ ਗਈ ਹੈ, ਜਿਸ ਦੀ ਪੜਤਾਲ ਉਪਰੰਤ ਮੁਕੱਦਮਾ ਨੰਬਰ 118 ਮਿਤੀ 20/8/2024 ਅੰਡਰ ਸੈਕਸ਼ਨ 420 IPC ਤਹਿਤ ਦਰਜ ਹੋਇਆ ਜੀ। ਇਹ ਪ੍ਰਦੀਪ ਸਿੰਘ ਪੁੱਤਰ ਰਛਪਾਲ ਸਿੰਘ ਵਾਸੀ ਜਟਤੌਲੀ ਦੇ। ਇਹਨੇ ਕਰੀਬ ਅਵਤਾਰ ਸਿੰਘ ਦੇ ਨਾਲ ਕਰੀਬ ਇਹਨੇ 31 ਲੱਖ ਦੀ ਠੱਗੀ ਮਾਰੀ ਸੀ, ਜਿਸ ਦੇ ਵਿੱਚੋਂ ਕੁਛ ਇਹਨੇ ਇਹਨੂੰ ਪੈਸੇ ਵਾਪਸ ਕਰ ਦਿੱਤੇ ਨੇ ਕਰੀਬ 8 ਲੱਖ ਦੇ ਕਰੀਬ। ਹੁਣ ਕਰੀਬ 14,80,000 ਰੁਪਈਆ ਇਹਦੇ ਵੱਲ ਬਾਕੀ ਹੈ। ਤਫਤੀਸ਼ ਜਾਰੀ ਆ। ਜੋ ਵੀ ਚੀਜ਼ਾਂ ਨੇ ਬਾਕੀ ਦੀਆਂ ਰਹਿੰਦੀਆਂ, ਤਫਤੀਸ਼ ਦੌਰਾਨ ਵਾਚੀਆਂ ਜਾਣਗੀਆਂ।